ਨਹੀਂ ਆਈ? ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੱਜੀਆਂ ਨਹੀਂ ਉਡਾਓਗੇ, ਇਹ ਬੱਬਰ ਸ਼ੇਰ ਸੌਣਗੇ ਨਹੀਂ। ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹਿ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦਿਓ ਬੰਬ ਲਾ ਕੇ ਪਾਕਿਸਤਾਨ, ਪਾਕਿਸਤਾਨ ਦੀ ਉਡਾ ਦਾਂਗੇ ਧੱਜੀਆਂ, ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ। ਮੈਂ ਕਹਿੰਦਾ ਇਹ ਉਹ ਸ਼ਿਵ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥ 'ਚ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ, ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ, ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ, ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ, ਤੇ ਅਸੀਂ ਹੈਗੇ ਆ ਤਿਆਰ। ਜਿਹੜਾ ਹਮਲਾ ਹੋਇਆ ਮਤਲਬ ਪਰਯਟਕਾਂ ਤੇ, ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪਰਯਟਕ ਵੀ ਆਪਣਾ ਕਿ ਜਾ ਕੇ ਘੁੰਮ ਨਹੀਂ ਸਕਦੇ। ਜੰਮੂ ਕਸ਼ਮੀਰ ਸਰਕਾਰ ਕਿਆ ਸੋ ਰਹੀ ਹੈ, ਮੌਨ ਹੈ? ਕਿਉਂ ਨਹੀਂ ਤੁਸੀਂ ਜਾਗ ਰਹੇ? ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ, ਆਈਬੀ ਕਿੱਥੇ ਹੈ? ਜਿਹੜੇ 28 ਬੰਦੇ ਗਏ ਨੇ, 28 ਬੰਦੇ ਮਾਰੇ ਨੇ, ਮਤਲਬ ਅੱਜ ਉਹਨਾਂ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਊਗੀ? ਮੈਂ ਕਿਹਨੂੰ ਪੁੱਛਾਂ ਸਵਾਲ? ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਹਾਂ? 3 ਦਿਨ ਬੀਤ ਗਏ, ਅੱਜ ਪਾਕਿਸਤਾਨ ਦੀ ਧੱਜੀਆਂ ਉੱਡਣੀਆਂ ਚਾਹੀਦੀਆਂ ਸੀ। ਜੇ ਕਿਤੇ ਅਮਿਤ ਅਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ, ਆਪਣਾ ਹੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ।
ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ!
ਮੋਦੀ ਸਾਹਿਬ, ਇੱਕ ਬੇਨਤੀ ਹੋਰ ਹੈ, ਬੱਬਰ ਸ਼ੇਰ ਤੁਹਾਨੂੰ ਵੀ ਅਮਿਤ ਅਰੋੜਾ ਸਮਝਦਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਸੁੱਤੇ ਤੁਸੀਂ ਵੀ ਨਹੀਂ ਹੋਣੇ, ਪਰ ਇਹ ਸ਼ੇਰਾਂ ਨੂੰ ਦੇਖ ਲਓ, ਬੱਬਰ ਸ਼ੇਰਾਂ ਨੂੰ ਦੇਖ ਲਓ, ਜਿਹੜਾ ਪੰਜਾਬ ਦੇ ਵਿੱਚ ਸ਼ਿਵ ਸੈਨਾ ਲਈ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਹਾ। ਔਰ ਕਿੰਨੀ ਜਗ੍ਹਾ ਫੋਨ ਆਏ, ਉਹ ਕਹਿੰਦੇ ਮੋਦੀ ਸਾਹਿਬ ਨਾਲ ਕੰਟੈਕਟ ਹੀ ਕਰ ਲਓ, ਅਰੋੜਾ ਜੀ, ਸ਼ੇਰ ਜੀ, ਲਾਇਨ ਜੀ, ਕੰਟੈਕਟ ਹੀ ਕਰ ਲਓ, ਅਸੀਂ ਆਪਣੀ ਜਾਨ ਦੇਣ ਨੂੰ ਤਿਆਰ ਆ, ਭੇਜੋ ਸਾਨੂੰ ਬਾਰਡਰਾਂ ਤੇ, ਪਾਕਿਸਤਾਨ ਦੀ ਧੱਜੀਆਂ ਉਡਾ ਦਾਂਗੇ। ਇਹੋ ਜਿਹੇ ਸ਼ਿਵ ਸੈਨਿਕ ਹੋਣੇ ਚਾਹੀਦੇ ਆ, ਇਹੋ ਜਿਹੇ ਹਿੰਦੁਸਤਾਨੀ ਹੋਣੇ ਚਾਹੀਦੇ ਆ। ਇਹ ਜਿੰਨੇ ਵੀ ਮੇਰੇ ਹਿੰਦੁਸਤਾਨੀ ਹਿੰਦੂ ਨੇ, ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ, ਪਰਵਾਹ ਨਹੀਂ ਕਰਦੇ। ਇਸ ਲਈ ਮੋਦੀ ਸਾਹਿਬ ਦੇਖੋ, ਕੋਈ ਸੋਚੋ, ਬੇਨਤੀ ਕਰਦਾ ਹੈ ਪੰਜਾਬ ਦਾ ਹਿੰਦੂ, ਬੇਨਤੀ ਕਰਦਾ ਸ਼ਿਵ ਸੈਨਾ ਲਾਇਨ ਦੇ ਹਿੰਦੂ, ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ? ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਹੋਊਗਾ, ਪਾਕਿਸਤਾਨ ਦੀ ਧੱਜੀਆਂ ਉੱਡਣਗੀਆਂ? ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ, ਉਹ ਚੀਜ਼ ਦੇਖਣਾ ਚਾਹੁੰਦਾ ਲਾਇਨ। ਪਾ ਦੋ, ਮੈਂ ਕਹਿੰਦਾ ਖੜਕਾ ਦੜਕਾ ਪਾਕਿਸਤਾਨ।
ਅਰੋੜਾ ਸਾਹਿਬ, ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ, ਕਹਿੰਦੇ ਵੀ ਜਿਹੜਾ ਅੱਤਵਾਦੀਆਂ ਨੇ ਹਮਲਾ ਕੀਤਾ, ਉਹਨਾਂ ਨੇ ਅੱਤਵਾਦੀ ਨਹੀਂ, ਉਹਨਾਂ ਨੇ ਸੁਤੰਤਰਤਾ ਸੈਨਾਨੀ ਯਾਨੀ ਫਰੀਡਮ ਫਾਈਟਰ ਉਹਨਾਂ ਨੂੰ ਕਿਹਾ, ਅੱਤਵਾਦੀਆਂ ਨੂੰ।
ਮੇਰੀ ਗੱਲ ਸੁਣੋ ਜੀ, ਔਕਾਤ ਹੈ ਨਹੀਂ ਪਾਕਿਸਤਾਨ ਦੀ, ਛੱਤ ਹੈ ਨਹੀਂ, ਔਰ ਗੱਲਾਂ ਕੀ ਕਰਦੇ ਨੇ? ਹਿੰਦੁਸਤਾਨ ਨਾਲ ਪੰਗਾ ਲੈਂਦੇ ਆ, ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ। ਮੈਂ ਕਹਿੰਦਾ ਕਿ ਪਾਕਿਸਤਾਨ ਜੀ, ਮੈਂ ਜੀ ਤੁਹਾਨੂੰ ਕਿਉਂ ਕਹਿਤਾ? ਮੈਂ ਤੁਹਾਨੂੰ ਜੀ ਨਹੀਂ ਕਹਿਣਾ ਚਾਹੀਦਾ, ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਹੈ, ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ, ਵਰਲਡ ਪਾਵਰ ਹੈ ਮੇਰਾ ਦੇਸ਼, ਔਰ ਧੱਜੀਆਂ ਉਡੇਂਗੀ ਪਾਕਿਸਤਾਨ।